ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Nirpakh Awaaz ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਮੌਸਮ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਅੱਜ ਦਾ ਮੌਸਮ ਜਿਹੜਾ ਕਿਹੋ ਜਿਹਾ ਰਹਿਣ ਵਾਲਾ ਹੈ। ਇਸ ਤੋਂ ਪਹਿਲਾਂ ਆਪਾਂ ਲੰਘੇ ਕੱਲ੍ਹ ਦੀ ਗੱਲ ਕਰੀਏ ਤਾਂ ਲੰਘੇ ਕੱਲ੍ਹ ਮੌਸਮ ਸਾਫ਼ ਰਿਹਾ, ਧੁੱਪ ਨਿਕਲੀ, ਹਵਾ ਚੱਲਦੀ ਰਹੀ, ਤਾਂ ਉਸ ਧੁੱਪ ਦੇ ਨਾਲ ਜਿਹੜੇ ਕਿ ਪੈ ਰਹੀ ਠੰਡ ਤੋਂ ਰਾਹਤ ਮਿਲੀ। ਉਸ ਤੋਂ ਬਾਅਦ ਆਪਾਂ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਦਿਨ ਚੜ੍ਹਦੇ ਹੀ ਜਿਹੜੀ ਕਿ ਸਾਨੂੰ ਅਸਮਾਨ ਦੇ ਵਿੱਚ ਚਾਰ ਚੁਫੇਰੇ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਮੀਂਹ ਵਾਲਾ ਇੱਕ ਜਿਹੜਾ ਕਿ ਮੌਸਮ ਲੱਗ ਰਿਹਾ ਹੈ। ਫਿਲਹਾਲ ਮੀਂਹ ਦੇ ਚਾਂਸ ਨਹੀਂ ਹੈਗੇ। ਪੂਰੀ ਜਿਹੜੀ ਕਿ ਚਾਰ ਚੁਫੇਰੇ ਹੀ ਸਾਨੂੰ ਪੂਰੀ ਦੀ ਪੂਰੀ ਜਿਹੜੀ ਕਿ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਤਾਂ ਪੂਰਾ ਦਿਨ ਜਿਹੜਾ ਕਿ ਇਹ ਇਸ ਤਰ੍ਹਾਂ ਹੀ ਬੱਦਲ ਛਾਏ ਰਹਿਣਗੇ, ਧੁੱਪ ਨਿਕਲਣ ਦੇ ਚਾਂਸ ਬਹੁਤ ਹੀ ਘੱਟ ਨੇਗੇ ਅਤੇ ਸ਼ਾਮ ਦੇ ਸਮੇਂ ਜਿਹੜਾ ਕਿ 6:22 ਤੇ ਸੂਰਜ ਛਿਪੇਗਾ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ, ਡੇਲੀ ਮੌਸਮ ਲਾਈਵ ਅਪਡੇਟ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।